ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅਮਿਤ ਸ਼ਾਹ ਜੀ ਦੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਬਿਆਨ ਤੇ ਹਾਏ ਹੱਲਾ ਹੋ ਰਿਹਾ ਵਿਰੋਧੀ ਪਾਰਟੀਆਂ ਵੱਲੋਂ?
ਦੇਖੋ, ਜਿਹੜਾ ਅਮਿਤ ਸ਼ਾਹ ਜੀ ਨੇ ਕਿਹਾ, ਕੋਈ ਗਲਤ ਨਹੀਂ ਕਿਹਾ। ਅਮਿਤ ਸ਼ਾਹ ਜੀ ਅੱਜ ਜੇ ਬਾਬਾ ਸਾਹਿਬ ਅੰਬੇਡਕਰ ਦਾ ਲੈ ਲਈਏ, ਅਠਾਹਠ ਸਾਲ ਕਾਂਗਰਸ ਨੇ ਰਾਜ ਕਰਿਆ, ਬਾਬਾ ਸਾਹਿਬ ਅੰਬੇਡਕਰ ਨੂੰ ਬੋਰੀ 'ਚ ਪਾ ਕੇ ਖੂੰਜੇ ਲਾ ਕੇ ਰੱਖਿਆ ਹੋਇਆ ਸੀ, ਜਦ ਕਿ ਬਾਬਾ ਸਾਹਿਬ ਅੰਬੇਡਕਰ ਨੂੰ ਜਿਹੜਾ ਕਿ ਭਾਰਤ ਰਤਨ ਮਿਲਣਾ ਚਾਹੀਦਾ ਸੀ, ਅਠਾਹਠ ਸਾਲ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਨੂੰ ਭਾਰਤ ਰਤਨ ਨਹੀਂ ਮਿਲਿਆ। ਇੱਥੇ ਤੱਕ ਕਿ ਨਹਿਰੂ ਨੇ ਨਹਿਰੂ ਨੇ ਬਾਬਾ ਸਾਹਿਬ ਅੰਬੇਡਕਰ ਨੂੰ ਹਰਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ, ਜਦ ਤੱਕ ਇਹਨਾਂ ਦਾ ਬਾਬਾ ਸਾਹਿਬ ਅੰਬੇਡਕਰ ਨੇ ਜਦ ਇਲੈਕਸ਼ਨ ਲੜਿਆ, ਇਹਨਾਂ ਨੂੰ ਹਰਾਇਆ। ਬਾਬਾ ਸਾਹਿਬ ਅੰਬੇਡਕਰ ਨੇ ਅਸਤੀਫਾ ਦਿੱਤਾ ਇਹਨਾਂ ਦੇ ਕਾਰਨ। ਬਾਬਾ ਸਾਹਿਬ ਅੰਬੇਡਕਰ ਨੇ ਜਿਹੜੇ ਕਾਨੂੰਨ ਲਾਗੂ ਕਰਾਏ ਸੀ, ਨੇ ਲੱਗਣ ਨਹੀਂ ਦਿੱਤੇ। ਅੱਜ ਜੇ ਬਾਬਾ ਸਾਹਿਬ ਅੰਬੇਡਕਰ ਨੂੰ ਦੋ ਹਜ਼ਾਰ ਚੌਦਾਂ ਤੋਂ ਬਾਅਦ, ਮੋਦੀ ਸਰਕਾਰ ਆਉਣ ਤੋਂ ਬਾਅਦ ਭਾਰਤ ਰਤਨ ਮਿਲਿਆ। ਬਾਬਾ ਸਾਹਿਬ ਅੰਬੇਡਕਰ ਨੂੰ ਆਪਣਾ ਅਟਲ ਬਿਹਾਰੀ ਵਾਜਪੇਈ ਜੀ ਨੇ ਅੱਗੇ ਲਿਆਂਦਾ, ਔਰ ਚੌਦਾਂ ਤੋਂ ਬਾਅਦ ਤਾਂ ਬਾਬਾ ਸਾਹਿਬ ਅੰਬੇਡਕਰ ਨੂੰ ਵਰਲਡ ਦੇ ਵਿੱਚ ਫੇਮਸ ਕਰਤਾ ਬੀਜੇਪੀ ਨੇ, ਔਰ ਬੀਜੇਪੀ ਬਾਬਾ ਸਾਹਿਬ ਅੰਬੇਡਕਰ ਬਾਰੇ ਮਾੜਾ ਬੋਲੂਗੀ? ਜਿੰਨਾ ਕਿ ਸੰਵਿਧਾਨ ਦੀ ਰਾਖੀ ਜਿਹੜਾ ਅੱਜ ਇਹ ਪੰਜਾਬ ਗੌਰਮੈਂਟ ਕਰੀ ਫਿਰਦੀ ਆ, ਫੋਟੋਆਂ ਲਾਈ ਫਿਰਦੀ ਆ ਬਾਬਾ ਸਾਹਿਬ ਅੰਬੇਡਕਰ ਦੀਆਂ, ਫੋਟੋਆਂ ਲਾਈ ਫਿਰਦੀ ਆ ਆਪਣਾ ਸ਼ਹੀਦ ਆਜ਼ਮ ਭਗਤ ਸਿੰਘ ਦੀਆਂ, ਤੇ ਪੰਜਾਬ ਦੇ ਵਿੱਚ ਹਾਲਾਤ ਕੀ ਹੋ ਰਹੇ ਨੇ? ਲੋਕਾਂ ਨੂੰ ਅੱਜ ਬਾਹਰ ਨਿਕਲਣਾ ਮੁਸ਼ਕਲ ਹੋਇਆ ਵਾ, ਐਮਰਜੈਂਸੀ ਐਸੇ ਹਾਲਾਤ ਹੋਏ ਵੇ ਨੇ। ਤੇ ਜਿਹੜੇ ਅਮਿਤ ਸ਼ਾਹ ਦੇ ਲੋਕ ਉਹ ਕਰ ਰਹੇ ਆ, ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ, ਜਿਹੜਾ ਕਰਾਂਗੇ ਵੀ। ਔਰ ਬਾਬਾ ਸਾਹਿਬ ਅੰਬੇਡਕਰ ਨੂੰ ਜੋ ਅੱਜ ਤੱਕ ਮੋਦੀ ਸਰਕਾਰ, ਬੀਜੇਪੀ ਪਾਰਟੀ ਨੇ ਉੱਪਰ ਚੱਕਿਆ, ਮੈਂ ਕਹਿੰਦਾ ਅੱਜ ਤੱਕ ਕਿਸੇ ਨੇ ਨਹੀਂ ਚੱਕਿਆ ਹੋਊਗਾ। ਮੇਰੀ ਵੀ ਅੱਜ ਚੌਂਹਠ ਸਾਲ ਦੀ ਉਮਰ ਹੈ।
ਜਿਹੜੇ ਬੀਜੇਪੀ ਦੇ ਨਾਲ ਐਸਸੀ ਸਮਾਜ ਜੁੜਿਆ ਹੋਇਆ, ਜਿਹੜਾ ਕਿ ਅੰਬੇਦਕਰਵਾਦੀ ਹੈ, ਜਿਹੜੇ ਕਾਂਗਰਸ, ਆਮ ਆਦਮੀ ਪਾਰਟੀ ਤੇ ਹੋਰ ਪਾਰਟੀਆਂ ਨਾਲ ਜੁੜੇ ਨੇ, ਉਹਨਾਂ ਦੇ ਵਿੱਚ ਕੀ ਵਖਰੇਵਾਂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਵਾਕਈ ਉਹਨਾਂ ਨੂੰ ਇਸ ਗੱਲ ਤੋਂ ਦੂਰ ਰੱਖਿਆ ਜਾ ਰਿਹਾ। ਮੈਂ ਪਹਿਲਾਂ ਕਾਂਗਰਸ ਦੇ ਵਿੱਚ ਸੀ, ਜਦੋਂ ਅਸੀਂ ਬੀਜੇਪੀ ਦੇ ਮੋਦੀ ਸਾਹਿਬ ਦੀਆਂ ਨੀਤੀਆਂ ਦੇਖੀਆਂ, ਮੋਦੀ ਸਾਹਿਬ ਦੀਆਂ ਨੀਤੀਆਂ ਦੇਖ ਕੇ ਅਸੀਂ ਇੱਧਰ ਆਏ ਹਾਂ। ਬੀਜੇਪੀ ਨੇ ਕੀ ਵੇੜੇ ਆਪਣਾ ਐਸਸੀ ਸਮਾਜ ਨੂੰ ਉੱਪਰ ਚੱਕਿਆ। ਅੱਜ ਬਾਬਾ ਸਾਹਿਬ ਅੰਬੇਡਕਰ ਦੇ ਪੰਜ ਸਮਾਰਕ ਸੀ ਜਿਹੜੇ, ਉਹਨਾਂ ਨੂੰ ਸਮਾਰਕ ਬਣਾਤਾ, ਉਹਨਾਂ ਨੂੰ ਸਾਡਾ ਤੀਰਥ ਸਥਾਨ ਬਣਾਤਾ। ਮੈਂ ਐਸਸੀ ਮੋਰਚੇ ਦਾ ਦਲੀਪ ਸਿੰਘ ਬੋਚੜਾ, ਮੈਂ ਐਸਸੀ ਮੋਰਚੇ ਦਾ ਸਪੋਕਸਮੈਨ ਪੰਜਾਬ ਹੈ। ਸਾਨੂੰ ਐਸਸੀ ਮੋਰਚੇ, ਐਸਸੀ ਸਮਾਜ ਨੂੰ ਜਿੰਨਾ ਉੱਪਰ ਚੱਕ ਰਿਹਾ, ਹੁਣ ਇੱਕ ਚੱਲ ਰਿਹਾ, ਹੁਣ ਅਸੀਂ ਸੀਐਸਸੀ ਸੈਂਟਰ ਖੋਲ੍ਹ ਰਹੇ ਹਾਂ। ਜਿੰਨੀਆਂ ਸੁਵਿਧਾਵਾਂ ਆ ਰਹੀਆਂ ਉੱਤੋਂ ਪੰਜਾਬ ਗੌਰਮੈਂਟ ਉਹਨਾਂ ਨੂੰ ਦੱਬ ਰਹੀ ਹੈ, ਲੇਕਿਨ ਮੋਦੀ ਸਾਹਿਬ ਨੇ ਸਾਰੀ ਬੀਜੇਪੀ ਨੂੰ ਹਦਾਇਤ ਕਰੀ ਹੋਈ ਹੈ ਵੀ ਜਿੰਨੀਆਂ ਪੰਜਾਬ ਗੌਰਮੈਂਟ ਦੀਆਂ ਦਬਾ ਰਹੀ ਹੈ ਸੈਂਟਰ ਸਰਕਾਰ ਦੀਆਂ ਸਕੀਮਾਂ, ਉਹਨਾਂ ਨੂੰ ਉੱਪਰ ਲਿਆ ਕੇ ਸਾਰਿਆਂ ਨੂੰ ਘਰ ਘਰ ਤੱਕ ਪਹੁੰਚਾਈ ਜਾਵੇ। ਹਰ ਇੱਕ ਚੀਜ਼, ਚਾਹੇ ਉਹ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੋਏ, ਚਾਹੇ ਉਹ ਜਿਹੜੇ ਰਾਸ਼ਨ ਕਾਰਡ ਹੈ, ਚਾਹੇ ਉਹ ਕੋਈ ਵੀ ਇਹੋ ਜਿਹੀਆਂ ਸਕੀਮਾਂ ਹੈ, ਮਨਰੇਗਾ, ਇਹਨਾਂ ਨੂੰ ਜੰਗੀ ਪੱਧਰ ਤੋਂ ਲਾਗੂ ਕਰਾਉਣਾ, ਇਹ ਬੀਜੇਪੀ ਮੋਦੀ ਸਾਹਿਬ ਦਾ ਮੋਟਿਵ ਆ ਐਸਸੀ ਸਮਾਜ ਨੂੰ ਉੱਪਰ ਚੱਕਣ ਦਾ।
ਹਾਂ, ਜੇ ਗੱਲ ਕਹੀਏ ਜਿਹੜੀ ਜ਼ਮੀਨ ਐਕਵਾਇਰ ਹੋ ਰਹੀ ਹੈ, ਕਦੇ ਅ, ਜੰਮੂ ਕਟੜਾ ਐਕਸਪ੍ਰੈਸਵੇ ਹੋ ਗਿਆ, ਕਦੇ ਭਾਰਤਮਾਲਾ ਹੋ ਗਈ, ਇਹ ਜ਼ਮੀਨਾਂ ਖੋਹਣ ਦੀ ਚਾਲ ਨਹੀਂ ਹੈਗੀ ਫਿਰ ਮੋਦੀ ਸਰਕਾਰ ਦੀ?
ਕੋਈ ਜ਼ਮੀਨਾਂ ਖੋਹਣ ਦੀ ਚਾਅ ਨਹੀਂ ਹੈ। ਅਗਰ ਜ਼ਮੀਨਾਂ ਖੋਹਣ ਦੀ ਚਾਅ ਹੁੰਦੀ, ਜਦੋਂ ਦੋ ਹਜ਼ਾਰ ਇਹਨਾਂ ਨੇ ਹੁਣ ਧਰਨਾ ਲਾਇਆ ਵਾ, ਦੋ ਸਾਲ ਧਰਨਾ ਲਾ ਕੇ ਰੱਖਿਆ, ਉਹ ਤੋਂ ਬਾਅਦ ਇਹਨਾਂ ਨੇ ਕਣਕ ਕਿੱਥੇ ਵੇਚੀ? ਅਡਾਨੀਆਂ ਦੇ। ਉਹ ਮੋਦੀ ਸਾਹਿਬ ਨੇ ਕਿਹਾ ਸੀ ਵੀ ਅਡਾਨੀਆਂ ਦੇ ਕਣਕ ਵੇਚੋ। ਜਿਹੜੀ ਜ਼ਮੀਨ ਦੀ ਹੈ, ਇਹ ਤਾਂ ਇੱਕ ਉਹੀ ਕਾਨੂੰਨ ਜਿਹੜੇ ਇਹ ਕਹਿੰਦੇ ਸੀ, ਉਹੀ ਅੱਜ ਧਰਨਾ ਲਾਈ ਬੈਠੇ ਆ ਕਿਸਾਨ ਵੀ ਉਹ ਕਾਨੂੰਨ ਲਾਗੂ ਕਰੋ ਜੋ ਮੋਦੀ ਸਾਹਿਬ ਕਹਿ ਰਹੇ ਸੀ ਤੁਹਾਡੇ ਹੱਕ ਦੇ ਵਿੱਚ ਨੇ। ਜੇ ਜ਼ਮੀਨਾਂ ਐਕਵਾਇਰ ਕਰਨੀ ਹੁੰਦੀ ਕਰਨਾ ਲੈਂਦੇ। ਜਿਹੜਾ ਤੁਸੀਂ ਕਟੜੇ ਦਾ ਹਾਈਵੇ ਦਾ ਦੱਸਿਆ, ਉਹ ਹਾਈਵੇ ਇਹੋ ਜਿਹੇ ਬਣਨੇ ਆ ਜਿਹੜਾ ਕਿ ਤੁਹਾਨੂੰ ਹਰ ਇੱਕ ਆਦਮੀ ਨੂੰ ਉਹਦਾ ਫਾਇਦਾ ਮਿਲਣਾ।
ਆਮ ਆਦਮੀ ਦੀ ਜੇਬ ਚੋਂ ਰੋਟੀ ਖਾਣੀ ਬ- ਬ- ਮਤਲਬ ਬਹੁਤ ਜ਼ਿਆਦਾ ਕ- ਪਰੇਸ਼ਾਨ ਹੋ ਰਿਹਾ ਆਮ ਆਦਮੀ ਪਾਰਟੀ ਵਾਲੇ, ਆਮ ਆਦਮੀ ਜਿਹੜਾ ਹੈਗਾ ਪਰੇਸ਼ਾਨ ਹੋ ਰਿਹਾ ਕਿਉਂਕਿ ਜੇਬ ਤੇ ਡਾਕਾ ਪੈ ਰਿਹਾ, ਮਹਿੰਗਾਈ ਵੱਧ ਰਹੀ ਹੈ। ਕੀ ਕਹਿਣਾ ਚਾਹੁੰਦੇ ਹੋ, ਮਹਿੰਗਾਈ ਘਟਣੀ ਚਾਹੀਦੀ ਹੈ, ਕਾਰਨ ਕੀ ਹੈ, ਕਿਵੇਂ ਘਟ ਸਕਦੀ?
ਇਹ ਮੈਂ ਇਹ ਮਹਿੰਗਾਈ ਪੰਜਾਬ 'ਚ ਵੱਧ ਰਹੀ ਆ, ਤੁਹਾਡਾ ਗੁਆਂਢੀ ਰਾਜ ਹੈ ਹਰਿਆਣਾ, ਜਾ ਕੇ ਤਾਂ ਹਰਿਆਣੇ 'ਚ ਦੇਖੋ, ਜਾ ਕੇ ਹਰਿਆਣੇ 'ਚ ਜਾ ਕੇ ਦੇਖੋ, ਕਿਸੇ 'ਤੇ ਜਾ ਕੇ ਪੁੱਛੋ ਵੀ ਉਹਨਾਂ ਦੀ ਪੈਨਸ਼ਨ ਕਿੰਨੀ ਹੈ। ਉਹਨਾਂ ਨੂੰ ਇਹਦਾ ਮਤਲਬ ਇੱਕ ਕਿੱਲੇ ਦਾ ਠੇਕਾ ਆ ਰਿਹਾ ਬਜ਼ੁਰਗਾਂ ਨੂੰ ਜਿਹੜੀ ਪੈਨਸ਼ਨ ਦੇਤੀ, ਔਰ ਉੱਥੇ ਘਰ ਘਰ ਚਾਹ ਪੱਤੀ ਰਾਸ਼ਨ ਜਿੰਨਾ ਮਿਲ ਰਿਹਾ ਦੋ ਰੁਪਏ ਕਿੱਲੋ ਵਾਲਾ 'ਚ ਮਿਲ ਰਿਹਾ, ਇੱਥੇ ਦੋ ਰੁਪਏ ਕਿੱਲੋ ਇਹਨਾਂ ਦੇ ਰਾਸ਼ਨ ਕਾਰਡ ਕੱਟ ਤੇ ਗਰੀਬਾਂ ਦੇ, ਔਰ ਉਹਨਾਂ ਦੇ ਬਣਾ ਤੇ ਧਨਾਢ ਲੋਕਾਂ ਦੇ ਜਿਹੜੇ ਇਹਨਾਂ ਦੇ ਨਾਲ ਆਮ ਆਦਮੀ ਨਾਲ ਜੁੜੇ ਹੋਏ ਨੇ। ਆਮ ਆਦਮੀ ਦੀ ਗੱਲ ਕਰਦੇ ਹੋ, ਆਮ ਆਦਮੀ ਹੈ ਆ ਜਿਹੜੇ ਜਹਾਜ਼ਾਂ 'ਚ ਘੁੰਮਦਾ, ਇਹ ਆਮ ਆਦਮੀ ਹੈ।
ਜਿਹੜੇ ਬੀਜੇਪੀ ਲੀਡਰ ਪੰਜਾਬ ਦੀ ਨੁਮਾਇੰਦਗੀ ਕਰ ਰਹੇ ਨੇ, ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਅ, ਮਹਿੰਗਾਈ ਜਾਂ ਫਿਰ ਜਿਹੜੇ ਐਸੇ ਮੁੱਦੇ ਨੇ ਜਿਹੜੇ ਲੋਕ ਵਿਰੋਧੀ ਨੇ, ਉਹਨਾਂ ਦੇ ਅ, ਵਿਰੋਧ ਦੇ ਵਿੱਚ ਆਮ ਆਦਮੀ ਨਾਲ ਖੜਨਾ ਚਾਹੀਦਾ ਜੀ?
ਅਸੀਂ ਸਾਰੇ ਬੀਜੇਪੀ ਦੀ ਹਦਾਇਤ ਆ, ਮੇਰੀ ਕੱਲ੍ਹ ਵੀ ਮੀਟਿੰਗ ਹੋਈ ਹੈ ਚੰਡੀਗੜ੍ਹ ਉੱਤੇ, ਜਿਹੜੀ ਹਦਾਇਤ ਆ ਸਾਨੂੰ ਬੀਜੇਪੀ ਦੀ ਵੀ ਜਿੰਨਾ ਇੱਥੇ ਧੱਕਾ ਹੋ ਰਿਹਾ ਗਰੀਬ ਨਾਲ, ਉਸ ਧੱਕੇ ਦੇ ਬਰਖਲਾਫ ਅਸੀਂ ਗਰੀਬ ਦੇ ਨਾਲ ਖੜਾਂਗੇ, ਹਰ ਇੱਕ ਆਦਮੀ ਦੇ ਨਾਲ ਖੜਾਂਗੇ। ਜਿੱਥੇ ਹੋਇਆ ਸਾਡਾ ਬੀਜੇਪੀ ਦਾ ਹਰ ਇੱਕ ਵਰਕਰ ਜੀ ਤੋੜ ਮਿਹਨਤ ਕਰਕੇ ਉਹਨਾਂ ਦੇ ਨਾਲ ਖੜੂਗਾ ਔਰ ਗਰੀਬ ਦਾ ਹੱਕ ਦਵਾ ਕੇ ਰਹਾਂਗੇ।
ਅ, ਕਿਹਾ ਜਾ ਰਿਹਾ ਕਿ ਅਮਿਤ ਸ਼ਾਹ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗੱਲ ਇੱਕ ਆ ਔਰ ਰਵਨੀਤ ਬਿੱਟੂ ਦਾ ਨਾਮ ਵਿੱਚ ਲਿਆ ਜਾ ਰਿਹਾ, ਇਹ ਅਫਵਾਹਾਂ ਨੇ, ਤੁਸੀਂ ਇਸ ਦੇ ਬਾਰੇ ਕੁਝ ਕਹਿਣਾ ਚਾਹੋਗੇ ਜੀ?
ਬਿਲ ਬਿਲਕੁਲ ਗਲਤ ਹੈ, ਬਿਲਕੁਲ ਗਲਤ ਹੈ। ਕੋਈ ਸਾਡਾ ਜਿਹੜਾ ਅਮਿਤ ਸ਼ਾਹ ਐਡਾ ਕਮਜ਼ੋਰ ਨਹੀਂ ਹੈ ਵੀ ਜਿਹੜਾ ਇੱਕ ਮੁੱਖ ਮੰਤਰੀ ਜਿਹੜਾ ਕਿ ਬਿਲਕੁਲ ਜ਼ੀਰੋ ਮੁੱਖ ਮੰਤਰੀ ਹੈ ਪੰਜਾਬ ਦਾ ਅੱਜ ਤੱਕ ਦੇ ਮੁੱਖ ਮੰਤਰੀਆਂ 'ਚੋਂ, ਉਹਦੇ ਨਾਲ ਮੁਲਾਕਾਤ ਕਰੂਗਾ, ਬਿਲਕੁਲ ਗਲਤ ਹੈ। ਔਰ ਜਿਹੜਾ ਰਵਨੀਤ ਬਿੱਟੂ ਦੀ ਗੱਲ ਕਹੀ ਹੈ, ਰਵਨੀਤ ਬਿੱਟੂ ਨੂੰ ਵੈਸੇ ਘਸੀਟਿਆ ਜਾ ਰਿਹਾ। ਕੋਈ ਸਾਡਾ ਅਮਿਤ ਸ਼ਾਹ ਨਹੀਂ ਇਹਨਾਂ ਨਾਲ ਗੱਲ ਕਰਦਾ, ਕੋਈ ਸਾਡਾ ਬੀਜੇਪੀ ਦਾ ਲੀਡਰ ਆਮ ਆਦਮੀ ਪਾਰਟੀ ਦੇ ਬੰਦਿਆਂ ਨਾਲ ਤਾਂ ਗੱਲ ਕਰਨੀ ਮਨ੍ਹਾ ਸਾਨੂੰ। ਇਹ ਲੋਕ ਤੇ ਸਾਡੇ ਬੀਜੇਪੀ ਦੇ ਨਾਲ ਮਿਲ ਜਾਣਗੇ।
ਅ, ਅੰਮ੍ਰਿਤਪਾਲ ਤੇ ਜਿਹੜੀ ਐਨ ਐਸ ਏ ਲਵਾਈ ਗਈ ਹੈ, ਹਾਲਾਂਕਿ ਇੱਕ ਸੰਸਦ ਆ, ਸੰਸਦ ਦੇ ਉੱਪਰ ਐਨ ਐਸ ਏ ਤੋਂ ਯੂ ਏ ਪੀ ਏ ਲੱਗ ਗਈ, ਤੁਸੀਂ ਇਹਦੇ ਬਾਰੇ ਕੋਈ ਵਿਸ਼ੇਸ਼ ਟਿੱਪਣੀ?
ਐਨ ਐਸ ਏ ਇਹ ਸਾਡੇ ਲੋਕ ਨੇ ਜਿਹੜੇ ਐਨ ਐਸ ਏ ਉਹਦੇ ਐਮ ਪੀ ਬਣਨ ਤੋਂ ਪਹਿਲਾਂ ਦੀ ਲੱਗੀ ਹੋਈ ਹੈ।
ਇਹ ਤਾਂ ਸਾਡੇ ਲੋਕਾਂ ਨੇ ਚੱਕ ਕੇ ਵੋਟਾਂ ਪਾ ਕੇ ਉਹਨੂੰ ਕਰਤਾ। ਇੱਕ ਜਿਹੜਾ ਗੁਨਾਹ ਕਰਦਾ ਉਹਨੂੰ ਕ- ਛੱਡਣ ਦਾ ਉਹ ਹੈ। ਜਿਹੜਾ ਸਾਡੇ ਸੰਵਿਧਾਨ ਨੂੰ ਨਹੀਂ ਮੰਨਦਾ, ਜਿਹੜਾ ਸਾਡੇ ਸੰਵਿਧਾਨ ਨੂੰ, ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਨੂੰ ਨਹੀਂ ਮੰਨਦਾ, ਉਹਨੂੰ ਤਾਂ ਬਿਲਕੁਲ ਬਾਹਰ ਆਉਣਾ ਨਹੀਂ ਚਾਹੀਦਾ। ਮੈਂ ਪੁਰਜ਼ੋਰ ਅਪੀਲ ਕਰੂੰਗਾ ਵੀ ਇਹੋ ਜਿਹੇ ਬੰਦੇ ਨੂੰ ਬਾਹਰ ਆਉਣਾ ਨਹੀਂ ਚਾਹੀਦਾ, ਮਾਹੌਲ ਖਰਾਬ ਕਰਨਗੇ।
ਇੱਕ ਪਾਸੇ ਬੰਦੀ ਸਿੰਘਾਂ ਨੂੰ ਦੇ ਹੱਕ ਦੇ ਵਿੱਚ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਇੱਕ ਦਿਨ ਦੀ ਪੈਰੋਲ ਨਹੀਂ ਮਿਲਦੀ, ਦੂਜੇ ਪਾਸੇ ਜਿਹੜੇ ਸੌਦਾ ਸਾਧ ਨੇ ਜਾਂ ਅ, ਅ, ਨਾ- ਬਾਬਾ ਜੀ ਨੇ ਅੰਗਰ ਗੁਰਮੀਤ ਰਾਮ ਰਹੀਮ, ਉਹਨਾਂ ਨੂੰ ਪਰਲੋ ਅ, ਪੈਰੋਲ ਤੇ ਪੈਰੋਲ ਦਿੱਤੀ ਜਾ ਰਹੀ ਹੈ।
ਦੇਖੋ, ਜਿਹੜੀ ਤੁਸੀਂ ਇਹ ਪੈਰੋਲ ਦੀ ਗੱਲ ਕਰੀ ਹੈ, ਇਹ ਉਹਨਾਂ ਦਾ ਹੱਕ ਆ। ਬਾਬਾ ਜਿਹੜਾ ਰਾਮ ਰਹੀਮ ਆ, ਹੱਕ ਆ ਉਹਨਾਂ ਦਾ ਜਿਹੜਾ। ਹਾਂ, ਹੁਣ ਤੁਸੀਂ ਰਾਜੋਆਣੇ ਨੇ ਹੁਣ ਪੈਰੋਲ ਮਿਲੀ ਸੀ, ਕਿਉਂ ਇਹਨਾਂ ਦੇ ਭੋਗ ਤੇ ਗਏ ਨੇ?
ਜੀ।
ਕਿਉਂ ਨਹੀਂ ਮਿਲਦੀ? ਜਿਹੜੇ ਜਿਹੇ ਜਿਹੇ ਇਹਨਾਂ ਨੇ ਅਪਰਾਧ ਕਰੇ ਹੋਏ ਨੇ, ਉਹ ਜਿਹਾ ਉਹਨਾਂ ਨੂੰ ਸਜ਼ਾ ਮਿਲੀ ਹੋਈ ਹੈ। ਜਿਹੜੇ ਅਪਰਾਧ ਕਰੇ ਉਹਨਾਂ ਨੂੰ ਸਜ਼ਾ ਮਿਲੀ ਹੋਈ ਹੈ, ਠੀਕ ਹੈ। ਜਿਹੜੇ ਅਪਰਾਧ ਉਹਨਾਂ ਦੇ, ਹੁਣ ਸੀਬੀਆਈ ਨੇ ਉਹਨੂੰ ਦਸ ਸਾਲ ਦੀ ਸਜ਼ਾ ਬਾਬਾ ਸੌਦਾ ਸਾਧ ਨੂੰ ਮਾਫ ਕਰੀ ਹੈ। ਕਿਉਂ ਸੀਬੀਆਈ ਨੇ ਕਰੀ ਹੈ? ਜਿਹੜੇ ਸੀਬੀਆਈ ਨੇ ਉਹ ਕਰੀ ਸੀ, ਹੁਣ ਕੋਰਟ ਨੇ ਕਰੀ ਹੈ ਉਹਦੀ। ਇਹ ਜਿਹੜਾ ਕੋਰਟ ਦਾ ਕੰਮ ਹੈ, ਇਹ ਕੋਰਟ ਕਰ ਰਿਹਾ ਹੈ। ਜਿਹੜਾ ਸਾਰਾ ਉਹਨਾਂ ਦੇ ਹਿਸਾਬ ਨਾਲ ਚੱਲੂਗਾ, ਕੋਰਟ ਦੇ ਹਿਸਾਬ ਨਾਲ, ਨਾ ਕਿ ਇਹ ਪਾਰਟੀਆਂ ਦੇ ਹਿਸਾਬ ਨਾਲ। ਜਿਹੜਾ ਕੋਰਟ ਨੇ ਸਜ਼ਾ ਦਿੱਤੀ ਚੱਲੂ।
ਪੰਜਾਬ ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਸ ਤਰ੍ਹਾਂ ਦੇ ਦਿਨ ਆਉਣ ਵਾਲੇ ਨੇ? ਅੱਛੇ ਦਿਨ ਕਦੋਂ ਆਉਣਗੇ?
ਦੇਖੋ
ਪੰਦਰਾਂ ਪੰਦਰਾਂ ਲੱਖ ਅਕਾਊਂਟ 'ਚ ਕਦੋਂ ਆਊਗਾ?
ਦੇਖੋ, ਪੰਦਰਾਂ ਪੰਦਰਾਂ ਲੱਖ ਜਿਹੜਾ ਅਕਾਊਂਟ 'ਚ ਆਊਗਾ, ਲੋਕਾਂ ਦੇ ਆ ਰਿਹਾ, ਲੋਕਾਂ ਦੇ ਆ ਰਿਹਾ। ਅੱਜ ਜਿਹੜੇ ਕਿਸਾਨ ਧਰਨਾ ਲਾਈ ਬੈਠੇ, ਇਹਨਾਂ ਦੇ ਵੀ ਆ ਰਹੇ ਨੇ। ਹਰ ਇੱਕ ਛੇ ਮਹੀਨੇ ਨੂੰ ਪੈਸੇ ਆ ਰਹੇ ਆ। ਪੰਦਰਾਂ ਲੱਖ ਤੋਂ ਘੱਟ ਹੈ ਕਿਆ? ਲੋਕਾਂ ਨੂੰ ਪੈਨਸ਼ਨਾਂ ਆ ਰਹੀਆਂ, ਜਿਹੜਾ ਲੋਕਾਂ ਦੇ ਬੀਮੇ ਕਰੇ ਜਾ ਰਹੇ ਆ। ਪੰਜ ਲੱਖ ਦਾ ਉਹ ਕਰਿਆ ਆਯੁਸ਼ਮਾਨ ਕਾਰਡ, ਉਹ ਪੰਦਰਾਂ ਲੱਖ ਤੋਂ ਘੱਟ ਹੈ? ਜਿਹਨੇ ਕਿ ਗੁਰਦਾ ਪਵਾ ਲਿਆ, ਜਿਹਨੇ ਕਿ ਗੋਡੇ ਪਵਾ ਲਏ, ਉਹ ਪੰਦਰਾਂ ਲੱਖ ਤੋਂ ਘੱਟ ਹੈ? ਇਹ ਅੱਜ ਜਿੰਨੀਆਂ ਪੰਜਾਬ ਸੈਂਟਰ ਗੌਰਮੈਂਟ ਦੀਆਂ ਸਕੀਮਾਂ ਨੇ, ਪੰਜਾਬ ਗੌਰਮੈਂਟ ਦੱਬ ਰਹੀ ਹੈ। ਇਹ ਜਿੰਨਾ ਆਯੁਸ਼ਮਾਨ ਕਾਰਡ ਹੋਇਆ, ਜਿੰਨੇ ਵੀ ਹੋ ਗਏ, ਹੁਣ ਸੱਠ ਸਾਲ ਵਾਲਿਆਂ ਦੇ ਕਰਤੇ ਉਹਨਾਂ ਨੇ, ਅਲੱਗ ਤੇ ਬਣੂਗਾ। ਇਹ ਪੰਦਰਾਂ ਲੱਖ ਤੋਂ ਘੱਟ ਹੈ ਕੀ?
ਕਹਿੰਦੇ ਪੰਜਾਬ ਸਰਕਾਰ ਵਿਜੀਲੈਂਸ ਦਾ ਨਜਾਇਜ਼ ਫਾਇਦਾ ਉਠਾ ਰਹੀ ਹੈ, ਦੂਜੇ ਪਾਸੇ ਜਿਹੜੇ ਐਨ ਆਈ ਏ ਆ, ਉਹਦਾ ਫਾਇਦਾ ਬੀਜੇਪੀ ਸੈਂਟਰ ਸਰਕਾਰ ਗਲਤ ਉਠਾ ਰਹੀ।
ਬਿਲਕੁਲ ਬਿਲਕੁਲ ਨਹੀਂ ਕਰ ਰਹੀ, ਬਿਲਕੁਲ ਨਹੀਂ ਕਰ ਰਹੀ ਬੀਜੇਪੀ ਸਰਕਾਰ, ਮੋਦੀ ਸਰਕਾਰ। ਐਨ ਐਸ ਏ ਉੱਥੇ ਹੀ ਭੇਜ ਰਿਹਾ, ਐਨ ਐਨ ਜਿਹੜੇ ਭੇਜ ਰਿਹਾ, ਇਹ ਉੱਥੇ ਭੇਜ ਰਿਹਾ ਜਿੱਥੇ ਲੋੜ ਹੈ, ਜਿੱਥੇ ਸਾਡਾ ਜਿੱਥੇ ਇੰਡੀਆ ਨੂੰ ਚੂਨਾ ਲੱਗ ਰਿਹਾ, ਹਿੰਦੁਸਤਾਨ ਨੂੰ ਚੂਨਾ ਲੱਗ ਰਿਹਾ ਜਿੱਥੇ, ਉੱਥੇ ਉਹਨਾਂ ਤੇ ਛਾਪੇ ਪੈ ਰਹੇ, ਨਾ ਕਿ ਤੁਹਾਡੇ ਤੇ ਨਹੀਂ ਪੈ ਗਿਆ। ਤੁਹਾਡੇ ਕਿੰਨੇ ਪਟਿਆਲੇ 'ਚ ਕਿੰਨੇ ਕੁ ਪੈ ਗਏ ਆ? ਇੰਨੇ ਦੇ ਛਾਪੇ ਕਿੰਨੇ ਕੁ ਪੈ ਗਏ ਆ?
ਨਹੀਂ, ਕਿਹਾ ਜਾ ਰਿਹਾ ਕਿ ਡਰਾਉਣ ਵਾਸਤੇ ਵੀ ਪਾਰਟੀ ਜੁਆਇਨ ਕਰੋ, ਨਹੀਂ ਤਾਂ ਤੁਹਾਡੇ ਤੇ ਆਪਣਾ ਐਨ ਆਈ ਏ ਦਾ ਰੇਡ ਪਾਵਾਂਗੇ, ਈਡੀ ਦੀ ਰੇਡ ਪਾਵਾਂਗੇ।
ਬਿਲਕੁਲ ਬਿਲਕੁਲ।